ਮਜ਼ੇਦਾਰ ਪਹੇਲੀ, ਜਦੋਂ ਭਾਫ਼ ਇੰਜਣ ਟਰਾਂਸਫਾਰਮਰ ਦੇ ਕੋਲ ਗਿਆ ਤਾਂ ਉਸਨੇ ਕੀ ਕਿਹਾ? ਤੁਹਾਨੂੰ ਦਸ ਸੈਕਿੰਡ ਦਾ ਸਮਾਂ ਦਿੱਤਾ ਜਾਂਦਾ ਹੈ। ਜੇਕਰ ਤੁਹਾਨੂੰ ਪਤਾ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸੋ। ਇਸ ਦਾ ਸਹੀ ਜਵਾਬ ਹੈ, ਇਹ ਤੁਹਾਡਾ ਸਟੀਮ ਹਾਊਸ ਨਹੀਂ ਹੈ, ਇਹ ਇੱਕ ਪਾਵਰ ਸਟੇਸ਼ਨ ਹੈ। ਦੂਸਰੀ ਪਹੇਲੀ, ਉਹ ਲਗਾਤਾਰ ਖਾਂਦਾ ਰਹਿੰਦਾ ਸੀ। ਜਦੋਂ ਉਸ ਦਾ ਪੇਟ ਸੌ ਕਿਲੋ ਦਾ ਭਰ ਜਾਂਦਾ ਸੀ ਤਾਂ ਟਾਂਕੇ ਲਗਾ ਦਿੱਤੇ ਜਾਂਦੇ ਸੀ। ਇਸ ਦਾ ਸਹੀ ਜਵਾਬ ਹੈ ਬੋਰੀ। ਤੀਸਰੀ ਪਹੇਲੀ, ਉਹ ਕਿਹੜਾ ਦਰਵਾਜ਼ਾ ਹੈ ਜਿੱਥੋਂ ਅਸੀਂ ਬਾਹਰ ਨਹੀਂ ਜਾ ਸਕਦੇ? ਇਸ ਦਾ ਸਹੀ ਜਵਾਬ ਹੈ ਕੋਲਗੇਟ। ਚੌਥੀ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਅਸੀਂ ਬੰਦ ਕਰ ਸਕਦੇ ਹਾਂ ਪਰ ਖੋਲ੍ਹ ਨਹੀਂ ਸਕਦੇ? ਇਸ ਦਾ ਸਹੀ ਜਵਾਬ ਹੈ ਅਲਾਰਮ। ਪੰਜਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਸਾਰੇ ਬੱਚੇ ਖਾਂਦੇ ਹਨ ਪਰ ਕਿਸੇ ਨੂੰ ਪਸੰਦ ਨਹੀਂ? ਇਸ ਦਾ ਸਹੀ ਜਵਾਬ ਹੈ ਝਿੜਕਾਂ। ਛੇਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜਿਸ ਨੂੰ ਜਿੰਨਾ ਸਾਫ਼ ਕਰਦੇ ਹਾਂ ਓਨੀ ਗੂੜ੍ਹੀ ਹੁੰਦੀ ਜਾਂਦੀ ਹੈ? ਇਸ ਦਾ ਸਹੀ ਜਵਾਬ ਹੈ ਬਲੈਕਬੋਰਡ। ਸੱਤਵੀਂ ਪਹੇਲੀ, ਉਹ ਕਿਹੜੀ ਚੀਜ਼ ਹੈ ਜੋ ਕੱਟਣ ਤੇ ਲੋਕਾਂ ਨੂੰ ਗੀਤ ਗਾਉਣ ਲਈ ਮਜਬੂਰ ਕਰਦੀ ਹੈ? ਇਸ ਦਾ ਸਹੀ ਜਵਾਬ ਹੈ ਕੇਕ। ਅੱਠਵੀਂ ਪਹੇਲੀ, ਉਹ ਕੌਣ ਹੈ ਜਿਸ ਦਾ ਮੂੰਹ ਨਹੀਂ ਹੈ ਪਰ ਬੋਲਦਾ ਬਹੁਤ ਹੈ? ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਦਾ ਸਹੀ ਜਵਾਬ ਹੈ ਰੁਪਈਆ।